ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ, ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਅੱਜ ਆਪਾਂ ਉਹ ਵਾਲੇ ਸੂਟ ਲੈ ਕੇ ਆਏ ਹਾਂ ਜਿਹੜੇ ਪਹਿਲਾਂ ਵੀ ਤੁਹਾਨੂੰ ਦਿੱਤੇ ਸੀਗੇ, ਪਰ ਬਹੁਤ ਜ਼ਿਆਦਾ ਮੋਸਟ ਡਿਮਾਂਡਡ ਸੂਟਸ ਨੇ ਇਹ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਹੇ ਸੀ। ਸੋ ਜਿੰਨੇ ਕੁ ਵੀ ਆਪਾਂ ਨੂੰ ਮਿਲੇ, ਆਪਾਂ ਦੁਬਾਰਾ ਫਿਰ ਲੈ ਕੇ ਆਏ ਹਾਂ। ਭੈਣਾਂ ਕੋਲੇ ਚਲੇ ਗਏ ਨੇ ਸੂਟ ਇਹ, ਪਰ ਫਿਰ ਡਿਮਾਂਡ ਦੇ ਵਿੱਚ ਨੇ, ਸੋ ਇਸ ਕਰਕੇ ਦੁਬਾਰਾ ਆਏ ਨੇ। ਲਓ ਵੀ, ਇਹ ਸਿਲਕ ਬੈਰੀ ਹੈਗਾ ਇਹ ਕੱਪੜਾ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਣਾ ਤੁਹਾਡਾ ਇਹ, ਬਹੁਤ ਪਿਆਰਾ ਸੂਟ ਹੈ। ਲਓ, ਬੜਾ ਹੀ ਸੋਹਣਾ ਇਸ ਵਾਰ ਜਿਹੜਾ ਸਟੱਫ ਆਇਆ ਹੈਗਾ ਨਾ, ਕਾਫੀ ਜ਼ਿਆਦਾ ਸੋਹਣਾ ਆਇਆ ਜੀ ਆਹ ਸੀਜ਼ਨ ਦੇ ਵਿੱਚ। ਪ੍ਰਿੰਟ ਵੀ ਬੜੇ ਸੋਹਣੇ ਨੇ। ਬਲੈਕਿਸ਼ ਗ੍ਰੇ ਜਿਹਾ ਹੈਗਾ ਇਹ ਸੂਟ, ਬਿਲਕੁਲ ਬਲੈਕ ਨਹੀਂ ਹੈਗਾ। ਜਿਹੜੀ ਸਲਵਾਰ ਹੈਗੀ ਹੈ, ਦੇਖੋ ਤੁਸੀਂ ਸਲਵਾਰ ਦੇਖੋ, ਕਾਫੀ ਜ਼ਿਆਦਾ ਸੋਹਣੀ ਲੱਗਦੀ ਹੈ ਇਹ ਸਲਵਾਰ। ਤੇ ਇਹ ਵਾਲਾ ਸੂਟ ਮਿਲੂਗਾ ਜੀ ਤੁਹਾਨੂੰ 1895 ਦੇ ਵਿੱਚ। ਸਿਲਕ ਦੇ ਵਿੱਚ ਸੂਟ ਹੈਗਾ। ਦੇਖੋ ਸਿਲਕ ਦੇ ਵਿੱਚ ਨਾ ਸ਼ਾਈਨ ਦੇਖੋ ਕਿੰਨੀ ਸੋਹਣੀ ਹੈ, ਔਰ ਨਾਲ ਨੈਗੇਟਿਵ ਪ੍ਰਿੰਟ ਦੀ ਸਲਵਾਰ ਮਿਲੂਗੀ।
ਸ਼ਾਈਨਿੰਗ ਦਿਖਾ ਕੇ ਚੱਕ ਕੇ ਜਮਾ।
ਆ ਗਈ ਕੈਮਰੇ 'ਚ ਆਉਂਦੀ ਹੈ। ਤੇ ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਇੱਕ ਇਹ ਵਾਲਾ ਸੂਟ ਆਪਣੇ ਕੋਲੇ, ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ, ਕਾਫੀ ਜ਼ਿਆਦਾ ਸੋਹਣਾ ਹੈ।
ਗ੍ਰੇ ਦਾ।
ਆ ਲਓ। ਇਹ ਮੇਰਾ ਖਿਆਲ ਹੈ ਹੁਣ ਸਾਡੇ ਕੋਲੇ ਸ਼ਰਟ ਪੀਸ ਰਹਿ ਗਿਆ, ਮੈਚਿੰਗ ਦੇ ਵਿੱਚ ਮਿਲੂਗਾ ਜੀ ਸੂਟ ਇਹ ਤੁਹਾਨੂੰ। ਇਸ ਤਰ੍ਹਾਂ ਆਹ ਸਲਵਾਰ ਹੋਊਗੀ ਤੇ ਇਹ ਹੋਊਗੀ ਸ਼ਰਟ ਇਹਦੀ, ਵਾਈਨ ਜਿਹਾ ਸ਼ੇਡ ਹੈਗਾ। ਪ੍ਰਿੰਟ ਬਹੁਤ ਸੋਹਣਾ, ਡਿਫਰੈਂਟ ਜਿਹਾ ਪ੍ਰਿੰਟ ਆ, ਫੁੱਲਾਂ ਫੱਲਾਂ ਤੋਂ ਥੋੜਾ ਜਿਹਾ ਡਿਫਰੈਂਟ ਹੈਗਾ ਹਟ ਕੇ। ਕਈ ਭੈਣਾਂ ਨੂੰ ਇਸ ਤਰ੍ਹਾਂ ਦੇ ਪ੍ਰਿੰਟ ਆ ਜਿਹੜੇ ਉਹ ਲਾਈਕ ਕਰਦੀਆਂ ਨੇ। ਕਾਫੀ ਵਧੀਆ ਲੱਗਦਾ ਸੂਟ ਇਹ। ਜਦੋਂ ਤੁਸੀਂ ਇਹਦੇ ਨਾਲ ਦੁਪੱਟਾ ਕਰਾਓਗੇ ਨਾ ਜੀ, ਟਾਈ ਐਂਡ ਡਾਈ ਇੱਕ ਭੈਣ ਦਾ ਬਣਨਾ ਗਿਆ ਹੋਇਆ, ਜਦੋਂ ਬਣ ਕੇ ਆ ਗਿਆ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਫਿਰ ਇਹ ਸੂਟ ਦੇਖੋ ਇੰਨਾ ਕੁ ਪਿਆਰਾ ਲੱਗਣ ਵਾਲਾ ਹੈ। ਆਫ ਵਾਈਟ ਦੇ ਵਿੱਚ ਭੈਣ ਨੇ ਆਹ ਡਿਜ਼ਾਈਨਿੰਗ ਕਰਾਈ ਹੈਗੀ ਆ ਡਾਰਕ ਕਲਰ ਦੀ ਦੁਪੱਟੇ ਦੇ ਵਿੱਚ, ਬਹੁਤ ਪਿਆਰਾ ਸੂਟ ਲੱਗਦਾ ਹੈ। ਤੇ ਇਹ ਸੂਟ ਵੀ ਤੁਹਾਨੂੰ ਆਊਗਾ ਜੀ 1895 ਦੇ ਵਿੱਚ। ਲਓ ਜੀ, ਉਹਦੇ ਨਾਲ ਦਾ ਇੱਕ ਸੂਟ ਮੈਂ ਤੁਹਾਨੂੰ ਹੋਰ ਦਿਖਾਉਣੀ ਆ। ਲਓ, ਇਹ ਆਪਣੇ ਕੋਲੇ ਸ਼ਾਇਦ ਦੋ ਸੂਟ ਹੈ। ਇਹ ਆਲ ਓਵਰ ਦੇ ਵਿੱਚ ਹੈ ਸੂਟ, ਆਲ ਓਵਰ ਦੇ ਵਿੱਚ ਹੈ। ਤੁਸੀਂ ਇਹਦੇ ਨਾਲ ਸਾਡੇ ਤੋਂ ਸਲਵਾਰ ਹੈ ਨਾ ਜਿਹੜੀ, ਉਹ ਆਫ ਵਾਈਟ ਲੈ ਸਕਦੇ ਹੋ। ਤੁਹਾਨੂੰ ਅਸੀਂ ਆਹ ਵਾਲੀ ਸਲਵਾਰ ਦੇ ਸਕਦੇ ਹਾਂ ਆਫ ਵਾਈਟ ਕਲਰ ਦੀ, ਜਾਂ ਕਰੀਮ ਜਾਂ ਹਲਕਾ ਜਿਹਾ ਕਰੀਮ ਕਲਰ ਹੁੰਦਾ ਨਾ ਜਿਹੜਾ ਹਲਕਾ ਜਿਹਾ, ਉਹ ਵਾਲਾ ਮਿਲ ਸਕਦਾ ਤੁਹਾਨੂੰ। ਤੇ ਆਪਣੇ ਕੋਲੋਂ ਜਿਹੜੇ ਸੂਟ ਪਹਿਲਾਂ ਗਏ ਆ, ਉਹ ਇਸ ਤਰ੍ਹਾਂ ਹੀ ਗਏ ਹੋਏ ਨੇ। ਤੇ ਜੇ ਤੁਸੀਂ ਆਲ ਓਵਰ ਦੇ ਵਿੱਚ ਸੂਟ ਲੈਣਾ ਤਾਂ ਫਿਰ ਤਾਂ ਬਹੁਤ ਹੀ ਅੱਛੀ ਗੱਲ ਹੈ। ਆਲ ਓਵਰ ਦੇ ਵਿੱਚ ਆਪਣੇ ਕੋਲ ਇਹ ਸੂਟ ਅਵੇਲੇਬਲ ਹੈਗਾ। ਤੇ ਕੱਲੀ ਸ਼ਰਟ ਲੈਣੀ ਚਾਹੁੰਦੇ ਹੋ ਤਾਂ ਕੱਲੀ ਸ਼ਰਟ ਵੀ ਲੈ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। 1895 ਦੇ ਵਿੱਚ ਇਹ ਸੂਟ ਆਊਗਾ, ਪੂਰਾ ਸੂਟ, ਚਾਹੇ ਮੈਚਿੰਗ 'ਚ ਲੈ ਲਓ, ਚਾਹੇ ਪੂਰਾ ਸੂਟ ਲੈ ਲਓ।
ਲਓ ਜੀ, ਅਗਲਾ ਇਹ ਵੀ ਸਿਲਕ ਦੇ ਵਿੱਚ ਹੀ ਹੈ। ਇਹ ਸੂਟ ਵੀ ਆਪਾਂ ਪਹਿਲਾਂ ਤੁਹਾਨੂੰ ਦਿੱਤੇ ਨੇ, ਹੁਣ ਇਹ ਸੂਟ ਦੁਬਾਰਾ ਆਏ ਨੇ ਜੀ। ਆਹ ਲਓ, ਕਾਫੀ ਵਧੀਆ ਸੂਟ ਹੈ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ ਔਰ ਨਾਲ ਇਹਦੇ ਨੈਗੇਟਿਵ ਪ੍ਰਿੰਟ ਦੀ ਸਲਵਾਰ ਹੈ। ਪਿਆਰੀ ਜਿਹੀ ਸਲਵਾਰ ਹੈਗੀ ਹੈ ਇਹਦੇ ਨਾਲ, ਸਿਲਕ ਦੇ ਵਿੱਚ ਹੀ ਸਲਵਾਰ ਹੈਗੀ ਹੈ। ਬਹੁਤ ਸੋਹਣਾ ਜਿਹਾ ਲੱਗਦਾ ਹੈ, ਕਲਰ ਵੀ ਬਹੁਤ ਪਿਆਰਾ ਹੈਗਾ ਤੇ ਪ੍ਰਾਈਸ ਇਹਦੀ ਹੈਗੀ ਹੈ 1795। ਇਹ ਸੂਟ ਤੁਹਾਨੂੰ 1795 ਦੇ ਵਿੱਚ ਮਿਲਣਾ ਹੈ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਦੇਖੋ, ਆਹ ਪ੍ਰਿੰਟ ਹੈ ਜਿਹੜਾ ਬਿਲਕੁਲ ਨਿਊ ਆਇਆ, ਇਹ ਤੁਸੀਂ ਪਹਿਲਾਂ ਨਹੀਂ ਦੇਖਿਆ। ਲਓ, ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਸ਼ਾਈਨ ਦੇਖੋ ਸੂਟ ਦੀ ਔਰ ਪ੍ਰਿੰਟ ਦੇਖੋ, ਪ੍ਰਿੰਟ ਬੜਾ ਹੀ ਸੋਹਣਾ ਹੈਗਾ। ਇੱਕ ਸੂਟ ਆਪਣਾ ਇਹ ਫੋਟੋ ਤੋਂ ਹੀ ਨਿਕਲ ਚੁੱਕਿਆ ਹੈਗਾ, ਕਿਸੇ ਭੈਣ ਨੇ ਲੈ ਲਿਆ ਤੇ ਇਹ ਇੱਕ ਇਹਦੇ ਨਾਲ ਦਾ, ਕਿਉਂਕਿ ਅਸੀਂ ਦੋ ਲੈ ਕੇ ਆਏ ਸੀ ਇਹ। ਜਿਹੜਾ ਮੈਨੂੰ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ, ਫਿਰ ਮੈਂ ਜ਼ਿਆਦਾ ਹੀ ਚੱਕ ਲੈਂਦੀ ਹੁੰਦੀ ਹਾਂ ਔਰ ਫਿਰ ਬਾਰ-ਬਾਰ ਡਿਮਾਂਡ ਆਉਂਦੀ ਹੈ ਭੈਣਾਂ ਦੀ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ। 1895 ਦੇ ਵਿੱਚ ਇਹ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊ।
ਕੀ ਕੱਪੜਾ?
ਸਿਲਕ।
ਅੱਛਾ।
ਸਿਲਕ ਬੈਰੀ। ਲਓ ਜੀ, ਅਗਲਾ ਦੇਖੋ। ਆਹ ਲਓ ਜੀ। ਠੀਕ ਹੈ ਜੀ, ਤੇ ਇਹ ਸਲਵਾਰ ਹੈਗੀ ਹੈ ਇਹਦੇ ਨਾਲ। ਇਹਨੂੰ ਆਪਾਂ ਨੇਵੀ ਕਲਰ ਨਹੀਂ ਕਹਿ ਸਕਦੇ, ਪੈਟਰੋਲ ਕਲਰ ਜਿਹਾ ਕਹਿ ਸਕਦੇ ਹਾਂ।
ਠੀਕ ਹੈ।
ਠੀਕ ਹੈ।
ਠੀਕ ਹੈ।
ਇਹ ਸੂਟ ਤੁਹਾਨੂੰ 1795 ਦੇ ਵਿੱਚ ਮਿਲੂਗਾ। ਥੋੜ੍ਹੇ ਥੋੜ੍ਹੇ ਨਾਲ ਰੇਟ ਦਾ ਫਰਕ ਹੈਗਾ ਜੀ ਇਹਨਾਂ ਦੇ ਵਿੱਚ, ਤੇ ਜਿਵੇਂ ਜਿਵੇਂ ਸਾਨੂੰ ਮਿਲਦੇ ਆ ਉਵੇਂ ਉਵੇਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਆਹ ਲਓ ਜੀ, ਸਾਰੇ ਬ੍ਰਾਂਡਡ ਸੂਟ ਨੇ, ਸਿਮਰ ਬ੍ਰਾਂਡ ਦੇ ਸੂਟ ਨੇ। ਪ੍ਰਿੰਟ ਇਹਦਾ ਵੀ ਬਹੁਤ ਸੋਹਣਾ ਹੈ ਔਰ ਕਲਰ ਵੀ ਬਹੁਤ ਸੋਹਣਾ ਹੈ ਤੇ ਕਲਰ ਦੀ ਸਮਝ ਨਹੀਂ ਆਉਂਦੀ ਕਿ ਕਿਹੜਾ ਕਲਰ ਹੈ। ਸਲਵਾਰ ਦੇਖੋ ਤੁਸੀਂ।
ਸਹੀ ਹੈ ਕਲਰ।
ਸਹੀ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਡਿਫਰੈਂਟ ਜਿਹੇ ਕਲਰ ਹੈਗੇ ਨੇ। 1795 ਦੇ ਵਿੱਚ ਆਊਗਾ ਇਹ ਵਾਲਾ ਸੂਟ ਤੁਹਾਡੇ ਕੋਲ। ਤੇ ਆਹ ਬਿਲਕੁਲ ਸਭ ਤੋਂ ਹੀ ਡਿਫਰੈਂਟ ਹੈਗਾ। ਇਹ ਬੀਬੀ ਦਾ ਫੇਵਰੇਟ ਕਲਰ, ਫੇਵਰੇਟ ਸੂਟ। ਆਹ ਲਓ ਜੀ, ਤੇ ਇਹਦੇ ਵਿੱਚ ਨਾ ਥੋੜਾ ਥੋੜਾ ਤੁਹਾਨੂੰ ਸੈਲਫ ਦਿਖੂਗਾ। ਆਹ ਦੇਖੋ, ਇਹ ਡਿਫਰੈਂਟ ਹੈ, ਇੱਕੋ ਹੀ ਪੀਸ ਹੈ ਆਪਣੇ ਕੋਲੇ। ਆਹ ਦੇਖੋ, ਇਹ ਚ ਸੈਲਫ ਦਿਖ ਰਿਹਾ ਹੋਣਾ ਤੁਹਾਨੂੰ, ਸੈਲਫ ਪ੍ਰਿੰਟ ਵਿੱਚ। ਬੜਾ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ, ਤੇ ਹੈ ਇਹ ਵੀ ਸਿਲਕ ਦੇ ਵਿੱਚ ਹੀ ਹੈ ਤੇ ਨਾਲ ਕਰੇਪ ਦੀ ਸਲਵਾਰ ਹੈ ਜੀ ਇਹ ਵਾਲੀ। ਕਲਰ ਸਹੀ ਆ ਰਿਹਾ?
ਸਹੀ ਹੈ।
ਇਹਨੂੰ ਨਾ ਤਾਂ ਆਪਾਂ ਗ੍ਰੇ ਕਹਿ ਸਕਦੇ ਹਾਂ,
ਇੱਥੇ ਸਹੀ ਹੈ।
ਪ੍ਰੋਪਰ ਗ੍ਰੇ ਵੀ ਨਹੀਂ ਹੈਗਾ, ਤੇ ਕਿਹਦੇ ਵਰਗਾ ਰੰਗ ਕਵਾਂਗੇ, ਸਮਝ ਜੀ ਨਹੀਂ ਆ ਰਹੀ। ਸਹੀ ਆ ਰਿਹਾ ਬਸ ਜੋ ਦੇਖ ਰਹੇ ਹਾਂ ਜੀ। ਇਹ ਸੂਟ ਵੀ ਤੁਹਾਨੂੰ 1895 ਚ ਮਿਲੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਤੇ ਇਹ ਸੂਟ ਹੈ ਜਿਹੜੇ, ਇਹ ਆਪਾਂ ਪਹਿਲਾਂ ਤੁਹਾਨੂੰ ਦਿੱਤੇ ਸੀਗੇ, ਹੁਣ ਦੁਬਾਰਾ ਤੋਂ ਫੇਰ ਲੈ ਕੇ ਆਏ ਹਾਂ। ਔਰ ਇਹਨਾਂ ਵਿੱਚ ਤੁਹਾਨੂੰ ਕਿਸੇ 'ਚ ਦੋ, ਕਿਸੇ 'ਚ ਇੱਕ, ਇਸ ਤਰ੍ਹਾਂ ਮਿਲ ਜਾਣਗੇ। ਆਹ ਸਿੰਗਲ ਪੀਸ ਮਿਲੂਗਾ।
ਠੀਕ ਹੈ ਜੀ।
ਇਹਦੀ ਝਲਕ ਜਿਹੀ ਪੈਂਦੀ ਹੈ ਕਦੇ ਕਿਵੇਂ, ਕਦੇ ਹਾਂ, ਕਦੇ ਗੂੜਾ, ਕਦੇ ਫਿੱਕਾ।
ਕਦੇ ਗੋਲਡਨ ਲੱਗਦਾ ਇਹ, ਕਦੇ ਕਿਵੇਂ ਲੱਗਦਾ ਇਹ। ਹਾਂ, ਇਹ ਕਾਂਜੀਵਰਮ ਦਾ ਸੂਟ ਹੈ ਜੀ, ਇਹ ਬਹੁਤ ਸੋਹਣਾ ਸੂਟ ਹੈ ਤੇ ਨਾਲ ਉਹੀ ਸਲਵਾਰ ਹੈਗੀ ਹੈ ਕਾਂਜੀਵਰਮ ਦੀ।
ਹਾਂ, ਝਲਕ ਪੈਂਦੀ।
ਬਹੁਤ ਪਿਆਰੇ ਸੂਟ ਨੇ, 1850 ਦੇ ਵਿੱਚ ਆਊਗਾ ਇਹ ਸੂਟ ਤੁਹਾਡੇ ਕੋਲੇ। ਤੇ ਲਓ ਜੀ, ਆਹ ਸੂਟ ਵੀ ਆਪਾਂ ਫਿਰ ਦੁਬਾਰਾ ਚੱਕੇ ਨੇ ਹੁਣ, ਇਹ ਨਿਕਲ ਚੁੱਕੇ ਸੀ ਆਪਣੇ ਸਾਰੇ ਤੇ, ਪਰ ਸੋਹਣੇ ਬਹੁਤ ਸੀਗੇ, ਡਿਮਾਂਡ ਦੇ ਵਿੱਚ ਬਹੁਤ ਜ਼ਿਆਦਾ ਰਹੇ ਇਹ। ਹੁਣ ਤੁਹਾਨੂੰ ਨਾ ਮੈਂ ਜਿਹੜਾ ਸੂਟ ਦਿਖਾ ਰਹੀ ਹਾਂ, ਇੱਕ ਤਾਂ ਆਹ ਦੇਖੋ ਤੁਸੀਂ, ਇਹਦੇ ਵਿੱਚ ਤੁਹਾਨੂੰ ਆਹ ਵਾਲਾ ਪਿੰਕ ਫਲਾਵਰ ਮਿਲੂਗਾ, ਧਿਆਨ ਨਾਲ ਨੋਟ ਕਰ ਲਿਓ, ਥੋੜਾ ਜਿਹਾ ਹੀ ਫਰਕ ਹੈ। ਇਹ 'ਚ ਤੁਹਾਨੂੰ ਆਹ ਪਿੰਕ, ਡਾਰਕ ਪਿੰਕ ਫਲਾਵਰ ਮਿਲੂਗਾ, ਇਹ ਵਾਈਨ ਪਿੰਕ ਜਿਹਾ, ਠੀਕ ਹੈ। ਤੇ ਇਹ ਵਾਲੀ ਹੈਗੀ ਇਹਦੇ ਨਾਲ ਸਲਵਾਰ, ਠੀਕ ਹੈ ਜੀ।
ਪ੍ਰਿੰਟ ਵਿੱਚ
ਹਲਕਾ ਹਲਕਾ ਜਿਹਾ ਹੈਗਾ, ਗੋਲਡਨ ਜੀ ਝਲਕ ਜੀ ਪੈਂਦੀ ਹੈ।
ਆਵੇ ਇਹਦੇ ਚ ਆਉਂਦਾ, ਇਹਦੇ ਚ
ਤੇ ਆਹ ਹੈਗੀ ਹੈ ਜੀ ਥੋੜਾ ਜਿਹਾ ਨਾ ਆਹ ਵਾਲਾ ਕਲਰ ਹੈ ਜਿਹੜਾ ਦੁਪੱਟਾ ਵਗੈਰਾ ਉਹ ਇਹਦੇ ਨਾਲ ਹੀ ਮੈਚ ਕਰਦੇ ਆ, ਜਾਂ ਇਹਦੇ ਨਾਲ ਬਸ ਆਹ ਜੋ ਹੈ ਇਹਦੇ ਨਾਲ ਮੈਚ ਹੁੰਦੇ ਆ। ਤੇ 1850 ਦੇ ਵਿੱਚ ਇੱਕ ਸੂਟ ਮੈਂ ਇਹਦੇ ਨਾਲ ਦਾ ਤੁਹਾਨੂੰ ਹੋਰ ਦਿਖਾਉਣੀ ਆ। ਅੱਛਾ, ਆਹ ਤਾਂ ਸੇਮ ਹੀ ਆ, ਆਹ ਤਾਂ ਸੇਮ ਹੀ ਆ, ਹਨਾ, ਆਹ ਤਾਂ ਸੇਮ ਹੀ ਆ, ਨਹੀਂ ਫਰਕ।
ਸੇਮ ਤਾਂ ਨਹੀਂ, ਰੰਗ ਦਾ ਤਾਂ ਫਰਕ ਆ।
ਆਹ ਦਿਖਾ, ਆਹ ਫੁੱਲ ਤੇ ਆਹ ਫੁੱਲ ਸੇਮ ਹੈ, ਇਹ ਵੀ ਉਹੀ ਹੈ, ਉਹੀ ਹੈ, ਉਹੀ ਸਲਵਾਰ ਹੈ, ਸੇਮ ਹੀ ਹੈ ਜੀ।
ਸਲਵਾਰ ਇਹਦੇ ਨਾਲ ਹੋਰ ਲਾਈ ਆ। ਅੱਛਾ,
ਇਹਦੇ 'ਚ ਕੋਈ ਨਹੀਂ, ਹੋਰ ਨਹੀਂ ਹੈਗਾ।
ਮੈਨੂੰ ਤਾਂ ਹੋਰ ਲੱਗੀ ਜਾਂਦਾ। ਆਵੇ ਕੈਮਰੇ 'ਚ ਵੇਖ,
ਕੀ ਫਰਕ ਹੈ? ਮੈਨੂੰ ਤਾਂ ਫਰਕ ਨਹੀਂ ਲੱਗ ਰਿਹਾ ਕੋਈ।
ਆਵੇ ਕੈਮਰੇ 'ਚ ਵੇਖ ਲੈ।
ਦੇਖੋ ਜੀ, ਮੈਨੂੰ ਕੋਲੇ ਖੜੀ ਨੂੰ ਕੋਈ ਫਰਕ ਨਹੀਂ ਲੱਗ ਰਿਹਾ, ਤਾਂ ਤੁਹਾਨੂੰ ਵੀ ਕਿਵੇਂ ਲੱਗੂਗਾ ਜਦੋਂ ਮੈਨੂੰ ਨਹੀਂ ਲੱਗ ਰਿਹਾ ਕੋਲ ਖੜੀ ਨੂੰ? ਮੈਂ ਕਨਫਿਊਜ਼ ਹੋ ਰਹੀ ਹਾਂ, ਝਲਕ ਪੈਂਦੀ ਹੈ, ਨਹੀਂ ਫਰਕ ਹੈ, ਸਲਵਾਰ ਦਾ ਫਰਕ ਹੈ।
ਪਤਾ ਨਹੀਂ ਉਹ ਝਲਕ ਹੀ ਪੈਂਦੀ ਆ, ਅਸਲ ਝਲਕ ਨਾਲ ਹੀ ਹੋ ਜਾਂਦਾ। ਫਰਕ ਆ ਸਲਵਾਰ ਦਾ।
ਆਹ ਲਓ ਜੀ, ਇੱਕ ਨਾਲ ਤਾਂ ਆਹ ਸਲਵਾਰ ਹੈ ਤੇ ਇੱਕ ਨਾਲ ਆਹ ਸਲਵਾਰ ਹੈ।
ਹਾਂ,
ਆਹ ਦੇਖੋ, ਇੱਕ ਨਾਲ ਆਹ ਸਲਵਾਰ ਹੈ, ਫਰਕ ਹੈ।
ਹੂੰ ਹੂੰ
ਇਹਦੇ ਨਾਲ ਥੋੜੀ ਜੀ ਜਾਮਣੀ ਜੀ ਸਲਵਾਰ ਹੈ, ਇਹਦੇ ਨਾਲ ਥੋੜਾ ਪਿੰਕ ਜਿਹਾ ਵਾ ਮਾਰਦਾ ਉਹਦੇ ਵਿੱਚ ਉਹ ਸਲਵਾਰ ਹੈ।
ਹੂੰ ਹੂੰ।
ਸਲਵਾਰ ਦਾ ਫਰਕ ਹੈ, ਬਾਕੀ ਮੈਨੂੰ ਸ਼ਰਟਾਂ ਤਾਂ ਸੇਮ ਹੀ ਲੱਗ ਰਹੀਆਂ ਨੇ ਜੀ, ਮੈਨੂੰ ਤਾਂ ਕੋਈ ਫਰਕ ਨਹੀਂ ਲੱਗ ਰਿਹਾ। ਚਲੋ ਜੋ ਵੀ ਹੈ, ਤੇ ਆਹ ਤੁਸੀਂ ਦੇਖ ਲਿਆ, ਹੁਣ ਆਹ ਵੀ ਦੇਖ ਲਓ ਚੰਗੀ ਤਰ੍ਹਾਂ। ਇਹ ਵਾਲੀ ਸਲਵਾਰ ਹੈ ਇਹਦੇ ਨਾਲ, ਤੁਸੀਂ ਵੀ ਕਨਫਿਊਜ਼ ਨਾ ਹੋਇਓ ਜਿਵੇਂ ਮੈਂ ਹੋ ਗਈ।
ਸ਼ਰਟਾਂ ਦਾ ਵੀ ਫਰਕ ਆ,
ਤੇ ਇੱਕ ਨਾ ਮਿਲਿਆ ਦੂਜਾ ਲੈ ਲਓ, ਕੋਈ ਬਾਹਲਾ ਫਰਕ ਨਹੀਂ ਹੈਗਾ। ਸ਼ਰਟਾਂ ਦਾ ਮੈਨੂੰ ਤਾਂ ਨਹੀਂ ਫਰਕ ਲੱਗਿਆ, ਬੀਬੀ ਨੂੰ ਪਤਾ ਨਹੀਂ ਕਿੱਥੋਂ ਲੱਗ ਰਿਹਾ, ਬਈ ਮੈਨੂੰ ਨਹੀਂ ਲੱਗ ਰਿਹਾ।
ਮੈਨੂੰ ਤਾਂ ਲੱਗੀ ਜਾਂਦਾ। ਆ ਵੇ, ਆਏ ਇਹ ਚ ਕਿੱਥੇ ਆ?
ਕੀ ਫਰਕ ਹੈ? ਅੱਛਾ, ਇਹਦੇ ਵਿੱਚ ਆ ਥੋੜਾ ਦਿਖਾ ਤਾਂ ਸਹੀ ਫਿਰ।
ਆ ਵੇ, ਹਾਂ, ਆ ਵੇ, ਹਾਂ ਹਾਂ, ਫਰਕ ਹੈ।
ਇਹਦੇ ਵਿੱਚ ਆ ਥੋੜਾ ਗ੍ਰੀਨ ਜਿਹਾ ਹੈਗਾ, ਇਹਦੇ ਵਿੱਚ ਉਹ ਵਾਲਾ ਗ੍ਰੀਨ ਨਹੀਂ ਹੈਗਾ। ਹਾਂ, ਥੋੜਾ ਜਿਹਾ ਫਰਕ ਹੈ। ਇਹ 1850 ਦਾ ਸੂਟ ਹੈ। ਤੇ ਆਹ ਵਾਲਾ ਦੇਖ ਲਓ, ਲਓ ਇਹਦੇ 'ਚ ਆਹ ਵਾਲੀ ਸਲਵਾਰ ਤਾਂ ਉਹੀ ਲੱਗ ਰਹੀ ਹੈ ਮੈਨੂੰ, ਉਹਦੇ 'ਚ ਲੱਗੀ ਹੋਈ ਸੀ ਸ਼ਾਇਦ।
ਹਾਂ, ਉਹੀ ਹੈ।
ਤੇ ਇਹਦੇ ਵਿੱਚ ਥੋੜਾ ਜਿਹਾ ਰਸਟ ਜਿਹੇ ਫੁੱਲ ਹੈਗੇ ਨੇ।
ਇਹ ਮੈਨੂੰ ਉਹਦੇ ਨਾਲ ਦਾ ਜਿਹੜਾ ਪਹਿਲਾਂ ਹੈ।
ਨਹੀਂ ਨਹੀਂ, ਉਹਦੇ ਨਾਲ ਦਾ ਨਹੀਂ, ਇਹ 'ਚ ਰਸਟ ਫੁੱਲ ਨੇ, ਉਹਦੇ 'ਚ ਪਿੰਕ ਫੁੱਲ ਸੀਗੇ। ਲਓ ਜੀ, ਤੁਸੀਂ ਆਪਣਾ ਆਪ ਹੀ ਧਿਆਨ ਰੱਖਿਓ ਵੀ ਕਿਹੜਾ ਲੈਣਾ ਹੈਗਾ, ਤੇ ਉਹ ਨੰਬਰਿੰਗ ਕੀਤੀ ਹੋਈ ਹੋਊਗੀ ਤੇ ਤੁਸੀਂ ਉਸ ਹਿਸਾਬ ਦੇ ਨਾਲ ਹੀ ਸੂਟ ਲੈਣੇ ਆ, ਠੀਕ ਹੈ ਜੀ।
ਹੂੰ।
ਤੇ ਹੋਰ ਵੀ ਹੈਗਾ ਸੀ ਫਿਰ ਕਿਤੇ ਨਾਲ ਦਾ ਕਿ ਅੱਡ ਦਾ, ਉਹ ਨਹੀਂ ਮੈਨੂੰ ਪਤਾ। ਸੂਟ ਤਾਂ ਇਹ ਵੀ ਪਿਆ, ਇਹ ਸੂਟ ਆ ਵੀ ਪਿਆ, ਕਿਹੜਾ ਕੀ ਆਹ ਤਾਂ ਮੈਨੂੰ ਲੱਗਦਾ ਉਹਨਾਂ ਨਾਲ ਦਾ ਹੀ ਹੈ।
ਆ ਹੋਰ ਹੈ, ਆ ਹੋਰ ਹੈ।
ਹਾਂ, ਆਹ ਤਾਂ ਇਹਦੇ ਨਾਲ ਦਾ ਹੈ। ਨਹੀਂ, ਇਹ ਨਹੀਂ ਇਹਦੇ ਨਾਲ ਦਾ।
ਹੂੰ।
ਲਓ ਭੈਣੋ, ਤੁਸੀਂ ਵੀ ਕਨਫਿਊਜ਼ ਹੋਵੋਗੀਆਂ, ਅਸੀਂ ਹੋ ਰਹੀਆਂ ਬਹੁਤ ਜ਼ਿਆਦਾ। ਆਹ ਇਹਦੇ ਨਾਲ ਦਾ, ਇਹ ਬਿਲਕੁਲ ਹੀ ਡਿਫਰੈਂਟ ਲੱਗ ਰਿਹਾ ਮੈਨੂੰ। ਇਹ ਇਹਦੇ ਨਾਲ ਦਾ ਆਹੋ ਰੰਗ ਨਹੀਂ,
ਇਹ ਆ ਜਾਮਨੀ ਆ, ਆਹ ਇਹੀ ਆ।
ਦਿਖਾ ਤਾਂ ਦੇ ਕੈਮਰੇ 'ਚ। ਹਾਂ, ਉਹੀ ਆ, ਆਹ ਦੋ ਸੇਮ ਨੇ, ਦੋ ਸੂਟ।
ਹਾਂ, ਸੇਮ ਹੈ।
ਲਓ ਜੀ, ਕਿਸੇ 'ਚ ਦੋ ਸੂਟ ਨੇ, ਕਿਸੇ 'ਚ ਇੱਕ ਸੂਟ ਹੈ। ਇਹ ਅੱਡ ਅੱਡ ਤਰ੍ਹਾਂ ਦੇ ਆਪਾਂ ਲਿਆਂਦੇ ਹੋਏ ਨੇ, ਜਿਵੇਂ ਜਿਵੇਂ ਮਿਲੀ ਗਏ ਆਪਾਂ ਨੂੰ, ਪਰ ਇਹ ਸੋਹਣੇ ਹਰੇਕ ਹੀ ਹੈ, ਜਿਹੜਾ ਮਰਜ਼ੀ ਲੈ ਲਓ, ਸਾਰੇ ਸੋਹਣੇ ਸੋਹਣੇ ਨੇ।
ਹੂੰ
ਤੇ ਇੱਕ ਇਹ ਵਾਲਾ ਜਿਹੜਾ, ਇਹਦੇ ਨਾਲ ਦਾ ਵੀ ਇੱਕ ਸੂਟ ਮੈਨੂੰ ਲੱਗਦਾ ਮੈਂ ਰੱਖ ਚੁੱਕੀ ਹਾਂ ਪਹਿਲਾਂ ਉੱਧਰ। ਹਾਂ, ਇਹ ਪਹਿਲਾਂ ਦਿਖਾ ਚੁੱਕੀ ਹਾਂ ਮੈਂ।
ਹੂੰ ਹੈਗਾ ਹੈਗਾ।
ਰਸਟ ਜੇ ਫੁੱਲ ਵਾਲਾ। ਲਓ ਜੀ, ਹੁਣ ਤੁਹਾਡੀ ਕਨਫਿਊਜ਼ਨ ਮੇਰੇ ਖਿਆਲ ਦੂਰ ਹੋ ਗਈ ਹੋਣੀ ਹੈ, ਤੁਸੀਂ ਧਿਆਨ ਨਾਲ ਦੇਖ ਲਿਓ। ਬਾਕੀ ਮੈਂ ਨੰਬਰਿੰਗ ਕਰੂੰਗੀ, ਉਸ ਹਿਸਾਬ ਦੇ ਨਾਲ ਹੀ ਤੁਸੀਂ ਸੂਟ ਲੈਣੇ ਹੈਗੇ ਨੇ। ਹੁਣ ਮੈਂ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਾਂ। ਲਓ ਜੀ, ਇਹ ਰੱਖ, ਇੱਕ ਨੰਬਰ ਇਹ ਹੋ ਗਿਆ, ਠੀਕ ਹੈ ਜੀ। ਤੇ ਫਿਰ ਮੈਂ ਇਹਨੂੰ ਚੱਕੂੰਗੀ। ਹੁਣ ਤੁਸੀਂ ਧਿਆਨ ਰੱਖਿਓ, ਤੁਸੀਂ ਐਂ ਦੱਸ ਦਿਓ ਵੀ ਜਿਹੜਾ ਤੁਸੀਂ ਇੱਕ ਨੰਬਰ ਕਿਹਾ ਸੀਗਾ ਉਹ ਲੈਣਾ ਹੈ। ਤੇ ਦੂਜਾ ਹੈਗਾ ਸੂਟ ਆਹ ਅਲੱਗ ਹੈ। ਹਾਂ, ਇੱਕ ਆਹ ਹੈਗਾ, ਇਹ 2 ਨੰਬਰ ਹੈ ਜਿਹਦੇ 'ਚ ਜਾਮਣੀ ਜੀ ਸਲਵਾਰ ਲੱਗੀ ਹੋਈ ਹੈ, ਠੀਕ ਹੈ ਜੀ, ਇਹ 2 ਨੰਬਰ ਤੇ ਆਊਗਾ।
ਹੂੰ।
ਤੇ ਇੱਕ ਹੈਗਾ ਇਹ ਵਾਲਾ, ਇਹ 3 ਨੰਬਰ ਤੇ ਆਊਗਾ, ਜਿਹਦੇ ਨਾਲ ਆਹ ਕਾਫੀ ਜੀ ਸਲਵਾਰ ਹੈ।
ਇਹ ਤਾਂ ਉਹਦੇ ਨਾਲ ਦੀ।
ਹਾਂ, ਇਹਦੇ ਨਾਲ ਦਾ ਹੀ ਹੈ, ਅਲੱਗ ਹੈ ਉਹ।
ਅੱਛਾ।
ਲਓ ਜੀ, ਇਹ ਤਿੰਨ ਦਿਖਾਤੇ ਮੈਂ ਤੁਹਾਨੂੰ, ਇੱਕ ਪਹਿਲਾਂ ਦਿਖਾਇਆ, ਫਿਰ ਦੂਜਾ ਦਿਖਾਇਆ, ਇਹ ਲਾਸਟ ਦੇ ਵਿੱਚ ਦਿਖਾਇਆ। ਤੁਸੀਂ ਉਸੇ ਤਰ੍ਹਾਂ ਹੀ ਮੈਨੂੰ ਦੱਸ ਦੇਣਾ ਵੀ ਕਿਹੜਾ ਵਾਲਾ ਸੂਟ ਲੈਣਾ ਤੁਸੀਂ, ਕਿਉਂਕਿ ਅਸੀਂ ਖੁਦ ਕਨਫਿਊਜ਼ ਹੋ ਰਹੇ ਹਾਂ ਕੋਲੇ ਖੜੇ, ਕੋਈ ਬਾਹਲਾ ਡਿਫਰੈਂਸ ਹੈ ਨਹੀਂਗਾ।
ਹੂੰ।
ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਇੱਕ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।